NEWS P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਅੱਜ ਛੱਬੀ ਜਨਵਰੀ ਦੇ ਦਿਹਾੜੇ ਤੇ ਟਰੈਕਟਰ ਮਾਰਚ ਕੱਢਿਆ ਗਿਆ। ਗੱਲਬਾਤ ਕਰਦਿਆਂ ਰਿਸ਼ਪਾਲ ਸਿੰਘ ਬਰਾੜ ਜ਼ਿਲ੍ਹਾ ਪ੍ਰਧਾਨ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਸੀ ਆਪਣਾ।
ਅੱਜ ਦਾ ਜੀ ਜੋ ਸੰਯੁਕਤ ਮੋਰਚੇ ਵੱਲੋਂ ਇੱਕ ਸੱਦਾ ਪੱਤਰ ਦਿੱਤਾ ਗਿਆ ਭਾਰਤ ਭਰ ਦੇ ਵਿੱਚ, ਸਾਡੀ ਜਥੇਬੰਦੀ ਨੂੰ ਵੀ ਸਰਦਾਰ ਬਲਬੀਰ ਸਿੰਘ ਰਾਜੇਵਾਲ ਵੱਲੋਂ ਇਹ ਸੁਨੇਹਾ ਲੱਗਿਆ ਕਿ ਤੁਸੀਂ ਸੰਯੁਕਤ ਮੋਰਚੇ ਵਿੱਚ ਸ਼ਮੂਲੀਅਤ ਕਰਕੇ ਇਸ ਨੂੰ ਆਪਾਂ ਸਫਲ ਤੇ ਕਾਮਯਾਬ ਕਰਨਾ। ਸਾਡੇ ਕਿਸਾਨੀ ਦੀਆਂ ਜਿਹੜੀਆਂ ਭਖਦੀਆਂ ਮੰਗਾਂ, ਜਿਹੜੀਆਂ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਦਿੱਲੀ 'ਚ ਕਿ ਪੂਰੇ ਦੇਸ਼ ਵਿੱਚ ਐਮਐਸਪੀ ਲਾਗੂ ਕੀਤੀ ਜਾਊਗੀ, ਉਹ ਲਾਗੂ ਨਹੀਂ ਕੀਤੀ ਗਈ। ਉਸ ਦਾ ਹੋਰ ਤਾਂ ਹੋਰ ਉਹ ਲਾਗੂ ਨਹੀਂ, ਬਲਕਿ ਨਰਮੇ ਦਾ ਜੋ ਭਾਅ ਮਿੱਥਿਆ ਗਿਆ, ਮੂੰਗੀ ਦਾ ਜੋ ਭਾਅ ਮਿੱਥਿਆ ਗਿਆ, ਉਸ ਭਾਅ ਤੇ ਨਰਮਾ ਖਰੀਦਿਆ ਨਹੀਂ ਜਾ ਰਿਹਾ, ਰੁਲ ਰਿਹਾ। ਇਸੇ ਤਰ੍ਹਾਂ ਲਖੀਮਪੁਰ ਖੀਰੀ ਦੇ ਵਿੱਚ ਜੋ ਉਹਨਾਂ ਨੇ ਬੰਦੇ ਮਾਰੇ ਸੀ ਭਾਜਪਾ ਦੇ ਆਗੂਆਂ ਨੇ ਗੱਡੀ ਚੜ੍ਹਾ ਕੇ, ਉਹਨਾਂ ਨੂੰ ਛੱਡ ਦਿੱਤਾ ਗਿਆ ਤੇ ਉੱਚੇ ਅਹੁਦਿਆਂ 'ਤੇ ਬਿਠਾਇਆ ਗਿਆ। ਸਗੋਂ ਸਾਡੇ ਜਿਹੜੇ ਕਿਸਾਨ ਸੀ ਮਜਲੂਮਾਂ ਦੇ, ਉਹਨਾਂ ਦੇ ਸਗੋਂ ਤਿੰਨ ਸੌ ਸੱਤ ਦਾ ਪਰਚਾ ਕਰ ਦਿੱਤਾ ਗਿਆ ਉਹਨਾਂ ਦੇ ਸਾਥੀਆਂ 'ਤੇ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਕੇ ਸਜ਼ਾਵਾਂ ਦਿੱਤੀਆਂ ਜਾਣ। ਬਾਕੀ ਰਹੀ ਗੱਲ, ਅਸੀਂ ਪੰਜਾਬ ਦਾ ਜਿਹੜਾ ਪਾਣੀ ਹੈ, ਜਿਹੜਾ ਪਾਣੀ ਹੈ ਪੰਜਾਬ ਦਾ, ਉਹ ਉਹਦੇ ਪੰਜਾਬ ਦਾ ਹੀ ਹੱਕ ਆ। ਨਿੱਤ ਦਿਹਾੜੇ ਕਿਤੇ ਐਸ ਵਾਈ ਦੇ ਨਾਂ ਥੱਲੇ, ਕਦੇ ਕਿਸੇ ਮੁੱਦੇ ਥੱਲੇ ਇੱਥੇ ਸਾਡੇ ਜਿਹੜਾ ਪੰਜਾਬ ਦੇ ਵਿੱਚ ਅੱਗੇ ਵੀ ਸਿੱਖ ਕਤਲੇਆਮ ਕਤਲੇਆਮ ਕਰਾਇਆ ਗਿਆ ਵੱਡੇ ਪੱਧਰ 'ਤੇ ਪਾਣੀ ਦੇ ਨਾਂ 'ਤੇ। ਪਰ ਜਦੋਂ ਹੜ੍ਹ ਆਏ ਸੀ ਪਿੱਛੇ ਅਗਸਤ ਤੇ ਸਤੰਬਰ ਦੇ ਵਿੱਚ, ਉਦੋਂ ਵੱਡੀ ਮਾਰ ਆ ਜਿਹੜੀ ਉਹ ਪੰਜਾਬ ਨੂੰ ਪਈ ਹੈ। ਇਸ ਕਰਕੇ ਅਸੀਂ ਆਹੁੰਦੇ ਹਾਂ ਵੀ ਜਿਹੜਾ ਇਹ ਪਾਣੀ ਹੈ ਇਹ ਪੰਜਾਬ ਨੂੰ ਹੀ ਮਿਲੇ। ਤੇ ਅੱਜ ਅਸੀਂ ਫਰੀਦਕੋਟ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੇ ਦਾਣਾ ਮੰਡੀ ਤੋਂ ਚੱਲ ਕੇ ਆਰਾ ਰੋਡ ਦੇ ਉੱਤੋਂ ਦੀ ਹੁੰਦਿਆਂ ਮੱਛੀ ਚੌਂਕ ਤੋਂ ਘੁੰਮ ਕੇ ਜੁਬਲੀ ਸਿਨੇਮੇ ਕੋਲ ਦੀ ਅਸੀਂ ਕਚਹਿਰੀਆਂ ਦੇ ਵਿੱਚ ਉਸ ਦੀ ਸਮਾਪਤੀ ਦਿੱਤੀ। ਖੜ ਕੇ ਘੁੰਮ ਕੇ ਆਇਆ ਨਾ ਲਈ ਚੱਲੇ ਕਰਤਾ।